ਸਾਰੇ ਭਰਾਵਾਂ ਨੂੰ ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਪਿੰਡ ਹੀਰੋ ਕਲਾਂ ਦੇ ਵਿੱਚ, ਸਪੈਸ਼ਲ ਵੀਡੀਓ ਉਹਨਾਂ ਲਈ ਜਿਨ੍ਹਾਂ ਦੇ ਘਰੇ ਛੋਟੇ ਬੱਚੇ ਨੇ, ਮੋਬਾਈਲ ਮੂਲ ਜ਼ਿਆਦਾ ਦੇਖਦੇ ਨੇ। ਤੁਹਾਨੂੰ ਅੱਜ ਇੱਕ ਇਹੀ ਸ਼ੈ ਨਾਲ ਮਿਲਾਉਣ ਲੱਗਿਆ। ਯਾਰ ਬੱਚੇ ਮੋਬਾਈਲ ਤਾਂ ਛੱਡਣਗੇ, ਮੈਂ ਕਿਹਾ ਤੁਹਾਡਾ ਵੀ ਘਰੇ ਜੀ ਲੱਗਿਆ ਰਹੂਗਾ। ਹੀਰੋ ਕਲਾਂ ਦੇ ਵਿੱਚ ਆ ਮੇਨ ਰੋਡ ਦੇ ਉੱਤੇ ਆਪਣੇ ਭਰਾ ਹੋਰਾਂ ਦਾ ਫਾਰਮ ਹੈ। ਜੇ ਗੱਲ ਕਰੀਏ ਵੀ ਸ਼ੈ ਕੀ ਆ, ਮੈਂ ਤੁਹਾਨੂੰ ਦਿਖਾ ਦਿੰਦਾ। ਮਤਲਬ ਅੰਦਰ ਭੱਜ ਗਿਆ ਨਾ ਭਰਾ। ਲੈ ਬਾਈ ਆ ਜਾਓ ਬਾਈ, ਆਪਣੇ ਭਰਾ ਨਾਲ ਵੀ ਮਿਲਦਾ। ਉਹ ਦੇਖੋ ਸਾਹਮਣੇ, ਤੇ ਤੁਹਾਨੂੰ ਚੀਜ਼ਾਂ ਵੀ ਦਿਖਾਉਂਦੇ ਆਂਗੇ। ਲਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ?
ਵਧੀਆ ਜੀ।
ਲੈ ਬਾਈ, ਇਹ ਤਾਂ ਆਪਦੇ ਆਪ ਆ ਜਾਂਦੇ ਨੇ ਤੇ ਇਹਨਾਂ ਦੀ ਗੱਲ ਕਰ ਰਿਹਾ ਸੀ ਮੈਂ। ਸਭ ਤੋਂ ਪਹਿਲਾਂ ਤਾਂ ਆਪਣਾ ਜੀ ਫਾਰਮ ਦਾ ਨਾਮ ਕੀ ਹੈ? ਤੇ
ਆਪਣਾ ਪੀਕੇ ਪੌਮ ਕੈਨਲ ਪਿੰਡ ਹੀਰੋ ਕਲਾਂ ਜੀ।
ਪਿੰਡ ਹੀਰੋ ਕਲਾਂ। ਅੱਛਾ, ਆਪਣੀਆਂ ਬ੍ਰਾਂਚਾਂ ਵੀ ਹੁਣ ਦੋ ਆ ਗਈਆਂ ਹਨਾ?
ਹਾਂਜੀ ਹਾਂ, ਆਪਣਾ ਚੰਡੀਗੜ੍ਹ 'ਚ ਵੀ
ਇੱਕ ਚੰਡੀਗੜ੍ਹ ਵੀ ਹੈ, ਇੱਕ ਹੀਰੋ ਕਲਾਂ ਪਿੰਡ ਮਾਨਸਾ ਜ਼ਿਲ੍ਹਾ ਦੇ ਵਿੱਚ ਪੈਂਦੀ ਹੈ, ਇੱਥੇ ਵੀ ਹੈ।
ਹਾਂਜੀ।
ਦੋਨਾਂ ਦੇ ਵਿੱਚ ਤੁਸੀਂ ਕਿਤੇ ਮਰਜ਼ੀ ਆ ਸਕਦੇ ਹੋਗੇ। ਅੱਜ ਜੀ ਮੇਰੇ ਮਨ ਦੇ ਵਿੱਚ ਜਾਂ ਆਪਣੀ ਆਡੀਅੰਸ ਦੇ ਪੰਜ ਛੇ ਸਵਾਲ ਨੇ ਜਿਹੜੇ ਕਿ ਉਹ ਪੁੱਛਦੇ ਰਹਿੰਦੇ ਨੇ ਕਿ ਆਪਾਂ ਕਲੀਅਰ ਨਹੀਂ ਕਰ ਪਾਉਂਦੇ, ਪਰ ਅੱਜ ਕਰਾਂਗੇ।
ਹਾਂਜੀ। ਹਾਂਜੀ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਾ ਚੈੱਕ ਕਰਵਾ ਦਿੰਦਾ ਬਰੀਡ। ਇਹ ਆ ਇਹਦਾ ਇਹਦਾ ਮੈਕਸਿਮਮ ਸਾਈਜ਼ ਹੈ ਤੇ ਆਹ ਇਹ ਕਿੰਨੇ ਕੁ ਮਹੀਨੇ ਦਾ ਹੋਊਗਾ ਜੀ?
ਇਹ ਤਕਰੀਬਨ ਤਿੰਨ ਕੁ ਮਹੀਨਿਆਂ ਦਾ ਬੱਚਾ ਜੀ।
ਤਿੰਨ ਕੁ ਮਹੀਨੇ ਦਾ ਬੱਚਾ ਤੇ ਮੈਕਸਿਮਮ ਇਹਦੀ ਹਾਈਟ ਆ ਜਾਂਦੀ ਹੁੰਦੀ ਹੈ। ਪਹਿਲਾਂ ਜਿਹੜਾ ਪੁੱਛਦੇ ਹੁੰਦੇ ਨੇ ਕਈ ਵਾਰ ਆਪਾਂ ਨੂੰ ਜੀ ਵੀ ਹਾਈਟ ਮੈਕਸਿਮਮ ਕਿੰਨੀ ਜਾਊ, ਕਿਵੇਂ ਦੇ ਬਣਨਗੇ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਤੁਹਾਡੇ ਸਾਹਮਣੇ ਆਪਾਂ ਵੱਡੇ ਰੱਖੇ ਹੋਏ ਨੇ, ਇਹ ਵੱਡੇ ਤਾਂ ਇਹਨਾਂ ਦੇ ਆਪਣੇ ਨੇਗੇ, ਠੀਕ ਹੈ। ਤੇ ਕਿਸੇ ਨੇ ਜੇ ਆ ਪੱਪੀ ਦਾ ਸ਼ੌਂਕ ਪੂਰਾ ਕਰਨਾ ਹੈ ਤਾਂ ਇਹਨਾਂ ਦੇ ਆਪਾਂ ਸਕਰੀਨ ਤੇ ਨੰਬਰ ਚਲਾ ਦਾਂਗੇ ਜੀ। ਆਹ ਤਿੰਨ ਮਹੀਨੇ ਦਾ ਹਨਾ ਜੀ?
ਹਾਂਜੀ ਹਾਂ।
ਤੇ ਗੱਲ ਕਰੀਏ ਜੀ, ਇਹਦੇ ਵਿੱਚ ਤਿੰਨ ਸਾਈਜ਼ ਹੁੰਦੇ ਨੇ, ਇੱਕ ਤਾਂ ਇੱਕ ਤਾਂ ਕੱਪ ਸਾਈਜ਼ ਕਹਿੰਦੇ ਹੁੰਦੇ ਆਪਾਂ।
ਇੱਕ ਕੱਪ ਸਾਈਜ਼ ਆ ਗਿਆ, ਇੱਕ ਥੋੜਾ ਉਦੋਂ ਉੱਪਰ ਆ ਗਿਆ ਤੇ ਇੱਕ ਉਦੋਂ ਉੱਪਰ ਆ ਗਿਆ।
ਠੀਕ ਹੈ, ਤਿੰਨ।
ਤਕਰੀਬਨ ਅੱਠ ਇੰਚ ਤੋਂ ਲੈ ਕੇ ਤੇਰਾਂ ਇੰਚ ਤੱਕ ਹਾਈਟ ਹੋ ਜਾਂਦੀ ਹੈ ਇਹਨਾਂ ਦੀ।
ਹਾਈਟ ਹੋ ਜਾਂਦੀ ਹੈ ਨਾ ਉਹ ਅਲੱਗ। ਇਹ ਕਿੰਨੇ ਇੰਚ ਦੇ ਹੋਣਗੇ ਜੀ?
ਇਹ ਤਕਰੀਬਨ ਦਸ ਕੁ ਇੰਚ ਦੇ ਨੇ।
ਦਸ ਕੁ ਇੰਚ ਦੇ ਨਾਲ।
ਹਾਂਜੀ ਹਾਂ।
ਇਹ ਤਾਂ ਆਪਣਾ ਬੱਬਰ ਸ਼ੇਰ।
ਇਹ ਅੱਠ ਅੱਠ ਕੁ ਇੰਚ ਦਾ ਹੈਗਾ।
ਅੱਛਾ ਜੀ।
ਇਹ ਦਸ ਕੁ ਇੰਚ ਦਾ ਜੀ।
ਦਸ ਇੰਚ ਦਾ। ਉਹ ਅਲੱਗ-ਅਲੱਗ ਫਿਰਦੇ ਨੇ, ਮੈਂ ਤੁਹਾਨੂੰ ਚੱਕ ਕੇ ਵੀ ਦਿਖਾ ਦੇਣਾ। ਤੇ ਆ ਆ ਵੀ ਆਪਣੇ ਨਾਲ ਆ ਹਨਾ ਜੀ?
ਹਾਂਜੀ ਹਾਂਜੀ।
ਇੱਕ ਹੋਰ ਸੀ ਬਲੈਕ ਜਿਹਾ, ਫੜਾਈ ਵੀਰੇ ਆਹ।
ਬਲੈਕ ਚ
ਤੁਹਾਨੂੰ ਇੱਕ ਚੀਜ਼ ਚੈੱਕ ਕਰਾਵਾਂ। ਇਹਦੇ ਵਿੱਚ ਕਲਰ ਕਿੰਨੇ ਹੁੰਦੇ ਨੇ ਆਪਣੇ ਕੋਲ?
ਕਲਰ ਸਾਰੇ ਮਿਲ ਜਾਣਗੇ, ਜਿਹੜਾ ਮਰਜ਼ੀ ਲਓ, black, white, brown, tri colour.
ਬਾਈ ਆਹ ਦੇਖੋ, ਮੈਂ ਕਹਿੰਦਾ ਜੀ ਜਵਾਕ ਉਹ ਕਹਿੰਦੇ ਨੇ ਸਾਡਾ ਜਵਾਕ ਫੋਨ ਚਲਾਉਂਦਾ ਜੀ।
ਬਿਲਕੁਲ ਛੋਟੇ ਸਾਈਜ਼ ਦਾ ਰਹੂਗਾ ਜੀ। ਨਾ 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 ਨਾ, ਫੋਨ ਫੋਨ ਤਾਂ ਭੁੱਲ ਜੂਗਾ ਇਹਨੂੰ ਦੇਖ।
ਜੇ ਆਹ ਹੋਇਆ ਸਾਹਮਣੇ, ਮੈਂ ਕਹਿੰਦਾ ਫੋਨ ਤੁਸੀਂ ਐ ਕਹੋਗੇ ਕਿ ਠੀਕ ਹੈ ਜੀ।
ਸੋ ਕੁਆਲਿਟੀ ਹੈ ਜੀ ਇਹ ਬੱਚਾ। ਹਾਂਜੀ ਹਾਂ, ਇਹਦੀ ਹਾਈਟ ਵੱਧੋ ਵੱਧ ਸੱਤ ਇੰਚ ਅੱਠ ਇੰਚ ਹੋਣੀ।
ਠੀਕ ਹੈ ਜੀ।
ਹਾਂਜੀ।
ਇਹ ਉਹ ਗੁੰਦਮਾ ਜਿਹਾ ਕਹਿੰਦੇ ਬਣ ਜਾਂਦਾ, ਉਹ ਚੀਜ਼ ਬਣ ਜਾਂਦੀ ਹੈਗੀ। ਆਹ ਦੋ ਚਾਰ ਬਾਈ ਨੀਚੇ ਫਿਰਦੇ ਨੇ, ਮੜਾ ਕਮਾਈ ਵੀਰੇ।
ਹਾਂਜੀ।
ਵਾਈਟ, ਬਰਾਊਨ, ਬਲੈਕ ਤੇ ਡਿਊਲ ਸ਼ੇਡ, ਮਤਲਬ ਅਲੱਗ ਮਿਲ ਗਏ। ਇਹਨਾਂ ਨੂੰ ਇੱਕ ਵਾਰੀ ਇਕੱਠੇ ਕਰੀ ਜੇ ਆਪਾਂ ਨਾ।
ਹਾਂਜੀ ਹਾਂ, ਇਕੱਠੇ ਕਰ
ਲੈ ਆ ਜਾਓ, ਇੱਕ ਵਾਰੀ ਮੈਂ ਤੁਹਾਨੂੰ ਸਾਰੇ ਇਕੱਠੇ ਕਰ ਦਿੰਦਾ। ਇਹਦਾ ਯਾਰ ਮਿੱਤਰੋ ਉਹੀ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ। ਮੈਂ ਤੁਹਾਨੂੰ ਲੈ ਦਿਖਾਣਾ, ਆ ਜਾ।
ਆ ਜਾ।
ਆ ਲਓ ਬਾਈ, ਇਹ ਤਾਂ ਖਾਸ ਇਹ ਪਤਾ ਕੀ ਚੱਕਰ ਆ ਯਾਰ, ਕਈ ਕਮੈਂਟ ਕਰੀ ਜਾਂਦੇ ਹੁੰਦੇ ਨੇ ਕਿ ਬਾਈ ਤੁਸੀਂ ਐਂ ਕਰਦੇ ਹੋ, ਉਹ ਕਰਦੇ। ਦੇਖੋ ਯਾਰ, ਇਹ ਹੈਗੇ ਨੇ ਇੱਕ ਫੈਮਿਲੀ ਦਾ ਪਾਰਟ, ਮੈਂ ਪਹਿਲਾਂ ਕਹਿ ਦਿੰਦਾ।
ਹਾਂਜੀ।
ਇਹਨਾਂ ਨੂੰ ਪਾਲਣਾ ਹੈਗਾ ਇੱਕ ਤਰ੍ਹਾਂ ਦਾ ਬੱਚਿਆਂ ਵਾਂਗੂ ਹੀ ਹੁੰਦਾ ਹੈਗਾ।
ਹਾਂਜੀ ਹਾਂਜੀ।
ਸਪੈਸ਼ਲ ਆਪਾਂ ਤਾਂ ਕਹਿੰਦੇ ਹੁੰਦੇ ਹਾਂ, ਹੁਣ ਜਿਨ੍ਹਾਂ ਦੇ ਘਰੇ ਬੱਚੇ ਨੇ ਫੋਨ ਵੱਧ ਦੇਖ ਰਹੇ ਨੇਗੇ, ਮੈਂ ਕਹਿੰਦਾ ਜੇ ਆਹ ਸ਼ੈ ਲੈ ਕੇ ਦੇ ਦੇਣ ਜੀ, ਮੈਂ ਕਹਿੰਦਾ ਬੱਚਾ ਫੋਨ ਕਣੀ ਦੇਖਣਾ ਹੀ ਭੁੱਲ ਜੂ।
ਦੇਖਣਾ ਹੀ ਭੁੱਲ ਜੂਗਾ ਜੀ।
ਸਾਰਾ ਦਿਨ ਇਹਦੇ ਨਾਲ ਲੱਗਿਆ ਰਹੂਗਾ।
ਲੱਗਿਆ ਰਹੂਗਾ ਜੀ।
ਨਾਲੇ ਇਹ ਉਹਦੇ ਨਾਲ ਖੇਲਣਗੇ, ਨਾਲੇ ਤੁਹਾਡਾ ਬੱਚਾ ਵੀ ਐਕਟਿਵ ਹੋਊਗਾ ਪਹਿਲਾਂ ਨਾਲੋਂ।
ਹਾਂਜੀ।
ਠੀਕ ਹੈ, ਨਾਲੇ ਤੁਹਾਡਾ ਵੀ ਜੀ ਲੱਗੂਗਾ। ਆ ਕੇ ਚੈੱਕ ਕਰੋ ਲੈ ਬਾਈ, ਰੇਟ ਤਾਂ ਬਿਲਕੁਲ ਜਾਇਜ਼ ਹੁੰਦੇ ਨੇ ਜੀ ਆਪਣੇ, ਹਨਾ?
ਹਾਂਜੀ ਹਾਂ, ਰੇਟ ਬਿਲਕੁਲ ਜਾਇਜ਼ ਹੁੰਦੇ।
ਪਹਿਲਾਂ ਵੀ ਤੇ ਅੱਜ ਵੀ ਨਾ ਹੈ।
ਹਾਂਜੀ ਹਾਂ, ਬਾਕੀ ਕੁਆਲਿਟੀ ਤੇ ਡਿਪੈਂਡ ਕਰਦਾ ਰੇਟ।
ਇੱਕ ਕੁਆਲਿਟੀ ਤੇ ਡਿਪੈਂਡ ਕਰਦਾ ਹੁੰਦਾ, ਮੇਨ ਇਹੀ ਹੈ।
ਹਾਂਜੀ, ਇਹ ਹੈ ਜੀ,
ਤੁਸੀਂ ਜਿਹੋ ਜਿਹਾ ਕਹੋਗੇ ਉਹੋ ਜਿਹਾ ਤੁਹਾਨੂੰ ਮਿਲ ਜੂ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਨਹੀਂ।
ਦੇਖੋ ਇੰਡੀਆ ਦੇ ਵਿੱਚ ਤਾਂ ਹੈਗੇ, ਦੇਖੋ ਕੁਰੀਅਰ ਕਰੋ ਹੋ ਜਾਂਦਾ ਆਰਾਮ ਦੇ ਨਾਲ, ਕੋਈ ਦਿੱਕਤ ਨਹੀਂ। ਆਪਣੇ ਐਨ ਆਰ ਆਈ ਭਰਾ ਵਾਲੇ ਹੁੰਦੇ ਨੇ ਜੀ, ਉਹ ਕਹਿੰਦੇ ਨੇ ਕਿ ਸਾਨੂੰ ਬਾਹਰ ਕੁਰੀਅਰ ਕਰੀਅਰ ਦਾ ਕਰ।
ਹਾਂਜੀ ਹਾਂ, ਕੋਈ ਦਿੱਕਤ ਨਹੀਂ, ਹੋ ਜਾਊਗਾ, ਪਰ ਤਿੰਨ ਤੋਂ ਚਾਰ ਮਹੀਨਿਆਂ ਦਾ ਲੱਗ ਜਾਂਦੇ ਨੇ।
ਹਾਂ, ਉਹ ਇਹੀ ਕਹਿੰਦੇ ਸੀ ਕਿ ਕਹਿੰਦੇ ਬਈ ਯਾਰ ਵੀ ਟਾਈਮ ਬੜਾ ਲੈ ਲੈਂਦਾ। ਦੇਖੋ ਮੈਂ ਤੁਹਾਨੂੰ ਪ੍ਰੋਸੈਸ ਸਮਝਾ ਦਿੰਦਾ, ਕੋਈ ਵੀ ਹੈ ਯਾਰ ਚੀਜ਼ ਆਪਾਂ ਇੱਕ ਤਾਂ ਜਿਹੜੀ ਇਹ ਤਾਂ ਫਿਰ ਵੀ ਜੀਵਨ ਹੈ, ਇਹਨਾਂ ਦਾ ਪੇਪਰ ਬਣਦੇ ਨੇ,
ਹਾਂਜੀ ਹਾਂ, ਇੱਕ ਕਿਉਂਕਿ ਤਿੰਨ ਮਹੀਨਿਆਂ ਤੋਂ ਥੱਲੇ ਆਪਾਂ ਭੇਜ ਨਹੀਂ ਸਕਦੇ ਜੀ, ਤੇ ਪਹਿਲਾਂ ਤਿੰਨ ਮਹੀਨਿਆਂ ਦਾ ਹੋਊਗਾ, ਵੈਕਸੀਨਾਂ ਡਨ ਹੋਣਗੀਆਂ, ਉਸ ਤੋਂ ਬਾਅਦ ਇਹਦੇ ਪੇਪਰ ਬਣਨਗੇ, ਫੇਰ ਜਾਊਗਾ ਜੀ।
ਠੀਕ ਹੈ, ਫੇਰ ਜਾਊਗਾ ਨਾ ਵੀ ਥੋੜ੍ਹਾ ਜਿਹਾ ਲੰਮਾ ਪ੍ਰੋਸੈਸ ਹੈਗਾ ਹੈਗਾ, ਪਰ ਚਲਾ ਫੇਰ ਵੀ ਜਾਊ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂ, ਹਾਂਜੀ ਹਾਂਜੀ, ਚਲਿਆ ਜਾਊਗਾ ਜੀ, ਚੱਲਣ ਦਾ ਕੋਈ ਚਾਂਸ।
ਜਿਨ੍ਹਾਂ ਨੇ ਤਾਂ ਮਾਨਸੇ ਦੇ ਏੜ ਗੇੜ ਲੱਗਦਾ, ਬਾਕੀ ਕੋਈ ਦਿੱਕਤ ਨਹੀਂ, ਚੰਡੀਗੜ੍ਹ ਵੀ ਬ੍ਰਾਂਚ ਆ, ਮਾਨਸਾ, ਤੁਸੀਂ ਦੋਨਾਂ ਤੇ ਤੁਹਾਨੂੰ ਜਿਹੜੀ ਲਵੇ ਲੱਗਦੀ ਆ ਉਰੇ ਆ ਕੇ ਲੈ ਕੇ ਜਾਣੇ ਨੇ, ਉਰੇ ਆ ਕੇ ਲੈ ਜਾਓ।
ਹਾਂ
ਦੂਜਾ ਸਭ ਤੋਂ ਵਧੀਆ ਕੰਮ ਕੀ ਹੈ, ਤੁਹਾਨੂੰ ਤੁਸੀਂ ਕਹਿੰਦੇ ਵੀ ਸਾਡੇ ਕੋਲ ਟਾਈਮ ਨਹੀਂ ਹੈਗਾ, ਤਾਂ ਇਹ ਤੁਹਾਡੇ ਘਰ ਤੱਕ ਪਹੁੰਚਾ ਵੀ ਦੇਣਗੇ, ਕੋਈ ਚੱਕਰ ਨਹੀਂ।
ਹਾਂਜੀ
ਉਹ ਕੁਰੀਅਰ ਦੇ ਅਗਲੇ ਦੇ ਚਾਰਜਸ ਹੁੰਦੇ ਨੇ ਨਾ ਜੀ।
ਹਾਂ, ਉਹ ਅਗਲੇ ਦੇ ਚਾਰਜ ਹੋਣਗੇ, ਘਰ ਤੱਕ ਪਹੁੰਚ ਜੂਗਾ, ਦੋ ਦਿਨਾਂ ਦੇ ਵਿੱਚ ਵਿੱਚ ਡੌਗ ਅਗਲੇ ਦੇ ਘਰੇ ਪਹੁੰਚ ਜੂਗਾ ਜੀ।
ਠੀਕ ਹੈ ਜੀ, ਅਗਲੇ ਪਹੁੰਚ ਜਾਊਗਾ।
ਹਾਂਜੀ ਹਾਂਜੀ ਹਾਂ, ਆਪਣੀ ਜ਼ਿੰਮੇਵਾਰੀ ਹੈ।
ਇੰਡੀਆ ਦੇ ਵਿੱਚ ਆਪਣੀ ਜ਼ਿੰਮੇਵਾਰੀ ਹੈਗੀ ਹੈ ਕਿ ਆਪਾਂ ਪਹੁੰਚਾ ਪਹੁੰਚਾ ਦਾਂਗੇ।
ਹਾਂਜੀ,
ਲਓ ਜੀ, ਸਕਰੀਨ ਤੇ ਇਹਨਾਂ ਦੇ ਚੱਲ ਰਹੇ ਨੇ ਨੰਬਰ, ਇਹਦੇ ਬਾਰੇ ਕੋਈ ਵੀ ਗੱਲਬਾਤ ਕਰਨੀ ਹੈ, ਠੀਕ ਹੈ, ਪੱਪੀਜ਼ ਬਾਰੇ ਜਾਂ ਇਹਨਾਂ ਬਾਰੇ ਕੀ ਸਿਸਟਮ ਹੈ, ਕੀ ਕੱਦ ਕੁੱਦ ਕੋਈ ਵੀ ਕੁਛ ਹੈ, ਕਿਉਂਕਿ ਅਲੱਗ-ਅਲੱਗ ਨੇ, ਤਿੰਨ ਸਾਈਜ਼ ਇਹਦੇ ਵਿੱਚ ਹੈਗੇ ਨੇਗੇ। ਬਾਕੀ ਇਹਨਾਂ ਦਾ ਸਕਰੀਨ ਤੇ ਨੰਬਰ ਚੱਲਦਾ ਜੀ, ਦਿੱਤੇ ਨੰਬਰ ਤੇ ਕਰ ਲਓ ਜੀ ਕੰਟੈਕਟ। ਬਾਕੀ ਸਾਰਿਆਂ ਦਾ ਧੰਨਵਾਦ ਜੀ ਵੀਡੀਓ ਦੇਖਣ ਦੇ ਲਈ ਜੀ।
ਓਕੇ।